ਹਾਂਜੀ ਬਾਈ ਜੀ, ਇਸ ਵੀਰ ਦੇ ਪੁੱਤ ਨੇ ਨਾ ਇਸ ਦੁਨੀਆ ਦੇ ਵਿੱਚ ਪਹਿਲੀ ਦੀਵਾਲੀ ਦੇਖੀ ਤੇ ਇਸ ਵੀਰ ਨੇ ਆਪਣੇ ਪੁੱਤ ਨੂੰ ਪਹਿਲੀ ਹੀ ਦੀਵਾਲੀ ਹੀ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਅਤੇ ਸੱਚਖੰਡ ਹਰਿਮੰਦਰ ਸਾਹਿਬ ਲੈ ਕੇ ਗਿਆ। ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਛੋਟਾ ਜਿਹਾ ਬੱਚਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਾਕੀ ਸੰਗਤਾਂ ਦੇ ਨਾਲ ਹੀ ਬੈਠਾ ਹੈ। ਬਾਈ, ਇੱਕ ਬਹੁਤ ਹੀ ਜ਼ਿਆਦਾ ਸੋਹਣੀ ਗੱਲ ਹੈ। ਗੁਰੂ ਗੁਰੂ ਰਾਮਦਾਸ ਜੀ ਇਸ ਬੱਚੇ ਤੇ ਅਤੇ ਬਾਕੀ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਜ਼ਰੂਰ ਰੱਖੇ। ਕਮੈਂਟਾਂ ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਜੀ ਲਿਖ ਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਬਾਈ, ਆਹ ਦੂਸਰੀ ਵੀਡੀਓ ਦੇ ਵਿੱਚ ਇਸ ਕੁੜੀ ਦਾ ਗੁਰਬਾਣੀ ਦੇ ਪ੍ਰਤੀ ਪਿਆਰ ਦੇਖੋ ਕਿੰਨਾ ਜ਼ਿਆਦਾ ਹੈ। ਜਦੋਂ ਐਲ ਸੀ ਡੀ ਦੇ ਵਿੱਚ ਗੁਰਬਾਣੀ ਚੱਲ ਰਹੀ ਹੁੰਦੀ ਹੈ, ਇਸ ਕੁੜੀ ਨੇ ਸਿਰ ਢੱਕ ਕੇ ਐਲ ਸੀ ਡੀ ਨੂੰ ਉੱਪਰੋਂ ਸਾਫ਼ ਕੀਤਾ ਅਤੇ ਆਪਣੇ ਪੈਰਾਂ ਨੂੰ ਐਲ ਸੀ ਡੀ ਦੇ ਬਰੋਬਰ ਨਹੀਂ ਲੈ ਕੇ ਗਈ, ਸਗੋਂ ਐਲ ਸੀ ਡੀ ਤੋਂ ਥੱਲੇ ਹੀ ਪੈਰ ਰੱਖੇ, ਕਿਉਂਕਿ ਐਲ ਸੀ ਡੀ ਦੇ ਵਿੱਚ ਮਹਾਰਾਜ ਜੀ ਦੀ ਬਾਣੀ ਚੱਲ ਰਹੀ ਹੁੰਦੀ ਹੈ। ਇਸ ਕੁੜੀ ਦੀ ਸਿਫਤ ਦੇ ਲਈ ਕੋਈ ਸ਼ਬਦ ਵੀ ਨਹੀਂ ਹੈ, ਕਿਹੜੇ ਸ਼ਬਦਾਂ ਦੇ ਵਿੱਚ ਇਸ ਕੁੜੀ ਦੀ ਸਿਫਤ ਕਰੀਏ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।